क्या है? ये क्या है? ये क्या है वो? क्या तो है? ये क्या है? क्या है? अरे घाँकिये माँ अब घाँकने से कुछ नहीं होगा रुक जाइए बाबा का असली ओर चलिए यह चलिए रुक जाइए रुक जाइए रुकिए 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 रुकना एक ना इधर आइए ਥੋੜਾ ਪਿੱਛੇ ਨੂੰ ਅਸੀਂ ਕੋਈ ਡਿਸਟਰਬ ਨਹੀਂ ਕਰਾਂਗੇ ਆਪ ਕੋ ਰੁਕ ਜਿਓ ਬਜੀਏ ਇਹ ਦਿਖ ਲਿਓ ਇਹ ਦੇਖਿਓ ਭਾਈ ਦਾ ਇਹ ਦੇਖਿਓ ਔਰ ਇਨ ਦਾ ਇਹ ਦੇਖਿਓ ਪੰਡਿਤ ਤੇ ਪੁਜਾਰੀਆਂ ਦਾ ਹਰ ਕੋਈ ਸਤਿਕਾਰ ਕਰਦਾ ਹੈ ਤੇ ਜੇ ਪੰਡਿਤ ਤੇ ਪੁਜਾਰੀ ਅਜਿਹਾ ਕੁਝ ਕਰਦੇ ਫੜੇ ਜਾਨ ਤਾਂ ਸਭ ਦੇ ਸਵਾਲ ਇਹ ਹੁੰਦੇ ਨੇ ਕਿ ਧਰਮ ਦੇ ਨਾਂ ਤੇ ਠੇਕੇਦਾਰ ਧਰਮ ਦੇ ਨਾਂ ਤੇ ਕੀ ਗੁਜ਼ ਕਰਦੇ ਨੇ ਸੋ ਇੱਕ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ ਇੰਟਰਨੈਟ ਆਪਾਂ ਸਾਰੇ ਚੂਜ਼ ਕਰਦੇ ਆ ਵਰਤਦੇ ਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਇੱਕ ਪੰਡਤ ਹੈ ਪੰਡਤ ਪੁਜਾਰੀ ਹੈ ਜੋ ਜਿਹੜਾ ਮਾਸੀ ਮੀਟ ਖਾ ਰਿਹਾ ਔਰ ਬਰੀਆਨੀ ਖਾ ਰਿਹਾ ਜਿਸ ਦੀ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ ਤੇ ਲੋਕ ਸਵਾਲ ਪੁੱਛਦੇ ਨੇ ਕਿ ਧਰਮ ਇਹ ਕੁਝ ਸਿਖਾਉਂਦਾ ਏ ਜੇ ਧਰਮ ਦੇ ਨਾਂ ਤੇ ਕੀ ਕੁਝ ਕਰਦੇ ਨੇ ਜਿਸ ਤੋਂ ਬਾਅਦ ਇੰਟਰਨੈਟ ਤੇ ਵੀਡੀਓ ਵਾਇਰਲ ਹੋ ਰਹੀ ਹੈ ਹਾਲਾਂਕਿ ਇਹ ਵਿਹਾਰ ਦੀ ਵੀਡੀਓ ਦੱਸੀ ਜਾ ਰਹੀ ਹੈ ਪਰ ਪੂਰੀ ਤਰ੍ਹਾਂ ਸਪਸ਼ਟ ਨਹੀਂ ਆ ਟਵਿੱਟਰ ਅਕਾਊਂਟ ਤੇ ਲਗਾਤਾਰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਤੋਂ ਬਾਅਦ ਲੋਕ ਸਵਾਲ ਪੁੱਛਦੇ ਨੇ ਕਿ Hindu ਧਰਮ ਨੂੰ ਬਦਨਾਮ ਕੀਤਾ ਜਾ ਰਿਹਾ ਜਾਂ ਫਿਰ ਅਜਿਹਾ ਕੁਝ ਸੱਚ ਹੁੰਦਾ ਜਿਹੜੇ ਬਾਜ਼ਾਰੀ ਪੰਡਤ ਨੇ ਇਸੇ ਤਰ੍ਹਾਂ ਕਰਦੇ ਨੇ ਜਿਸ ਤੋਂ ਬਾਅਦ ਵੀਡੀਓ ਵਾਇਰਲ ਹੋਏ ਲੋਕ ਅਲੱਗ-ਅਲੱਗ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਪ੍ਰਤੀਕਿਰਿਆ ਦੇ ਰਹੇ ਨੇ ਔਰ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ ਪਹਿਲਾਂ ਇਹ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਦਾ क्या क्या है ये क्या है ये क्या है ये क्या है क्या है, है अरे घाटिए मोआप आप गागरे से कुछ नहीं होगा रुक जाइए बाबा का आशीर्वाद दीजिए ये रखिए वाह रुक जाइए रुक रुकिए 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 एक मिनट इधर तरह आइए थोड़ा पीछे घूमिए हम कोई चीज नहीं करेंगे आपको रूक जाइए घूमिएगा ये देखिए भाई का ये देखिए और इनका ये देखिए कोई है अरे हम दिखा रहे हैं पैर में चप्पल नहीं है लेकिन इनके थाली में मीट है वाह क्या बात है जजमान

कहाँ जा रहा है ओ ओ सुनिए ना ओ पंडित जी बस बस देखिए ये है ये ओ और आप कैसे कैसे आदमी को चिल्ला रहे हैं और कतर-कतर का कपड़ा पहना है थे साक्ष तो पूछा गया पंडित ने कि तेरे बोधी है और तू जेड़ा पंडित है और जब उस तो सवाल पूछे तो वो भाग गया ਇਥੇ ਹਰ ਇੱਕ ਧਰਮ ਦੇ ਬਾਰੇ ਸਾਡਾ ਸਤਕਾਰ ਵੀ ਹੈ ਹਰ ਇੱਕ ਧਰਮ ਤੋਂ ਇਹ ਸਵਾਲ ਪੁੱਛਿਆ ਜਾ ਰਿਹਾ ਅਸੀਂ ਹਰ ਇੱਕ ਧਰਮ ਦਾ ਜਿਹੜਾ ਸਵਾਗਤ ਵੀ ਕਰਦੇ ਆ ਸਤਕਾਰ ਵੀ ਕਰਦੇ ਆ ਪਰ ਜਿਸ ਤਰੀਕੇ ਦੇ ਨਾਲ ਧਰਮ ਦੇ ਵਿੱਚ ਰਹਿ ਕੇ ਇਹ ਕੁਝ ਕੀਤਾ ਜਾਂਦਾ ਤੇ ਲੋਕ ਸਵਾਲ ਪੁੱਛਦੇ ਨੇ ਅਤੇ ਇਹ ਪੁੱਛਦੇ ਨੇ ਕਿ ਇਹ ਕੁਝ ਚੱਲ ਕੀ ਰਿਹਾ ਇੰਟਰਨੈਟ ਦਾ ਯੁੱਗ ਹੈ ਹਰ ਕੋਈ ਫੜਿਆ ਜਾਂਦਾ ਹੈ ਤਾਂ ਹੁਣ ਇਹ ਪੰਡਿਤ ਜਦੋਂ ਫੜਿਆ ਗਿਆ ਤਾਂ ਉਥੋਂ ਪੱਛ ਚੁਕਿਆ ਹਾਲਾਂਕਿ ਇਥੇ ਇਹ ਵੱਡਾ ਸਵਾਲ ਲੋਕ ਪੁੱਛ ਰਹੇ ਨੇ ਕਿ Hindu ਧਰਮ ਨੂੰ ਜਾਣ ਵਧ ਕੇ ਬਦਨਾਮ ਕੀਤਾ ਜਾ ਰਿਹਾ ਹੈ ਪਰ ਇਹ ਤਸਵੀਰਾਂ ਹਜੇ ਤੱਕ ਇੰਟਰਨੈਟ ਤੇ ਉਸੇ ਤਰ੍ਹਾਂ ਵਾਇਰਲ ਹੁੰਦੀਆਂ ਜਾ ਰਹੀਆਂ ਨੇ ਜਿਵੇਂ ਆਮ ਵੀਡੀਓ ਹੁੰਦੀਆਂ ਨੇ ਇਸ ਤੇ ਸਵਾਲ ਇਹ ਪੁੱਛਦੇ ਨੇ ਕਿ ਬਦਨਾਮ ਹੋਇਆ ਜਾ ਰਿਹਾ ਜਾਂ ਜਾਣ ਬੁਝ ਕੇ ਪੰਡਤ ਨੇ ਇਹ ਕੁਝ ਕੀਤਾ ਜਾਂ ਵਾਕਈ ਹੀ ਪੰਡਤ ਮਾਸ ਮੀਟ ਖਾਂਦੇ ਨੇ ਇਹ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਨਾ